ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ Rauke। ਸੋ ਆਪਾਂ ਅੱਜ ਸਾਬਕਾ ਸਰਪੰਚ ਸਰਦਾਰ ਗੁਰਦੇਵ ਸਿੰਘ, ਸੁਪੁੱਤਰ ਸਰਦਾਰ ਬੰਤਾ ਸਿੰਘ ਜੀ ਮੱਲ ਕੈਨੇਡੀਅਨ, ਅਸੀਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਪਰਿਵਾਰ ਵੱਲੋਂ ਇੱਕ ਨਗਰ ਦੇ ਲਈ ਬਹੁਤ ਵੱਡੀ ਜਿਹੜੀ ਸੇਵਾ ਦਿੱਤੀ ਗਈ ਆ। ਸੇਵਾ ਕੀ ਹੈ? ਜਿਵੇਂ ਆਪ ਸਭ ਨੂੰ ਪਤਾ ਹੀ ਆ ਕਿ ਜੋ ਆਪਣੇ ਪਿੰਡ Rauke ਕਲਾਂ ਵਿਖੇ ਸ਼ਮਸ਼ਾਨ ਘਾਟ ਬਣਿਆ ਹੋਇਆ। ਪਿਛਲੇ ਦਿਨੀ ਅਸੀਂ ਵੀਡੀਓ ਪਾਈ ਸੀ ਕਿ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਆਪਾਂ ਭੱਠੀਆਂ ਲਾਉਣੀਆਂ ਹੈਗੀਆਂ, ਜਿਸ ਦੇ ਵਿੱਚ ਕਿ ਆਪਾਂ ਜਦੋਂ ਵੀ ਕੋਈ ਦੁਨੀਆ ਤੋਂ ਇਨਸਾਨ ਜਾਂਦਾ, ਉਸਦੇ ਸੰਸਕਾਰ ਦੇ ਲਈ 4 ਤੋਂ 5 ਕੁਇੰਟਲ ਜਿਹੜੀ ਲੱਕੜ ਲੱਗ ਜਾਂਦੀ ਆ, ਜਿਸ ਦੇ ਨਾਲ ਦੋ ਨੁਕਸਾਨ ਹੁੰਦੇ ਆ। ਇੱਕ ਤਾਂ ਗਰੀਬ ਪਰਿਵਾਰ ਜਿਹੜਾ ਹੁੰਦਾ, ਜਦੋਂ ਉਹ ਬਾਲਣ ਲੈਣ ਜਾਂਦਾ, 5-6 ਹਜ਼ਾਰ ਦਾ ਖਰਚਾ ਹੋ ਜਾਂਦਾ। ਦੂਸਰਾ, ਦਰਖਤਾਂ ਦੀ ਬਹੁਤ ਜ਼ਿਆਦਾ ਜਿਹੜੀ ਕਟਾਈ ਹੁੰਦੀ ਆ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਜਿਹੜੀ ਆਪਣੀ ਗ੍ਰਾਮ ਪੰਚਾਇਤ ਬਣੀ ਸੀ ਨਵੀਂ, ਸੋ ਉਹਨਾਂ ਦੇ ਸਹਿਯੋਗ ਦੇ ਨਾਲ ਬਾਈ ਸਾਬਕਾ ਸਰਪੰਚ ਸਾਡੇ ਰਵਿੰਦਰ ਸਿੰਘ ਜੀ ਗੋਰਖਾ, ਬਾਈ ਕ੍ਰਿਸ਼ਨ ਸਿੰਘ ਜੀ, ਸਮੁੱਚੀ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਇੱਕ ਵੀਡੀਓ ਬਣਾਈ ਗਈ ਸੀ ਵੀ ਆਪਾਂ ਭੱਠੀ ਲਾਉਣੀ ਆ। ਪਹਿਲਾਂ ਇੱਕ ਜਿਹੜੀ ਭੱਠੀ ਲਗਾ ਦਿੱਤੀ ਗਈ ਆ ਨਗਰ ਨਿਵਾਸੀਆਂ ਦੇ, NRI ਪਰਿਵਾਰਾਂ ਦੇ ਸਹਿਯੋਗ ਦੇ ਨਾਲ, ਉਹਦੇ ਬਾਰੇ ਵੀ ਆਪਾਂ ਜਿਹੜੀ ਜ਼ਿਕਰ ਕਰਾਂਗੇ। ਸੋ ਅੱਜ ਅਸੀਂ ਜਿਹੜੀ ਸੇਵਾ ਲਈ ਪਹੁੰਚੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਬਾਈ, ਬਾਈ ਬਲਜੀਤ ਸਿੰਘ ਜੀ ਬੀਤਾ ਔਰ ਸ਼ਮਿੰਦਰ ਸਿੰਘ ਜੀ, ਸੋ ਬਾਈ ਗੁਰਦੇਵ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਦੀ ਧਰਮ ਪਤਨੀ ਮਾਤਾ ਜਰਨੈਲ ਕੌਰ ਜੀ ਸਾਡੇ ਨਾਲ ਆ। ਸੋ ਉਹਨਾਂ ਦੀ ਯਾਦ ਦੇ ਵਿੱਚ ਸਮੁੱਚੇ ਪਰਿਵਾਰ ਵੱਲੋਂ 2.5 ਲੱਖ ਰੁਪਈਆ ਜਿਹੜਾ ਸੇਵਾ ਕੀਤਾ ਗਿਆ ਹੈ। ਸੋ ਉਸ ਭੱਠੀ ਦੇ ਲਈ, ਜੋ ਕਿ 2.5 ਤੋਂ 3 ਲੱਖ ਦੇ ਵਿੱਚ ਭੱਠੀ ਬਣਨੀ ਆ। ਸੋ ਸਾਰੀ ਸੇਵਾ ਇਸ ਪਰਿਵਾਰ ਵੱਲੋਂ ਕੀਤੀ ਗਈ ਆ। ਸੋ ਸੇਵਾ ਜਿਹੜੀ ਬਾਈ ਰਵਿੰਦਰ ਸਿੰਘ ਜੀ ਗੋਰਖਾ ਨੇ ਯਤਨਾਂ ਸਦਕਾ, ਬਾਈ ਅਮਨ ਮਿਆਣਾ ਸੋ ਸਾਡੇ ਕੋਲੇ ਪਹੁੰਚੇ ਆ, ਉਹਨਾਂ ਦੇ ਰਾਹੀਂ ਜਿਹੜੀ ਇਹ ਸੇਵਾ ਪਹੁੰਚੀ ਆ। ਸੋ ਅਸੀਂ ਸਮੁੱਚੇ ਨਗਰ ਨਿਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ, NRI ਪਰਿਵਾਰਾਂ ਵੱਲੋਂ ਸਾਬਕਾ ਸਰਪੰਚ ਸਰਦਾਰ ਗੁਰਦੇਵ ਸਿੰਘ ਜੀ, ਉਹਨਾਂ ਦੇ ਸਾਰੇ ਹੀ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਜਿਹੜੇ ਕਦਮ ਦੇ ਵਿੱਚ, ਇਸ ਜੱਗ ਦੇ ਵਿੱਚ ਹਿੱਸਾ ਪਾਇਆ ਏ, ਤਾਂ ਕਿ ਇੱਕ ਦਰਖਤ ਬਚ ਸਕਣ, ਦੂਸਰਾ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਗ੍ਰਾਮ ਪੰਚਾਇਤ ਵੱਲੋਂ। ਸੋ ਇਹਨਾਂ ਪਰਿਵਾਰਾਂ ਨੂੰ ਅੱਗੇ ਵੀ ਜਿਹੜੇ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਰਹੇ ਆ। ਜਦੋਂ ਸਰਪੰਚ ਸਾਹਿਬ ਜਿਉਂਦੇ ਹੁੰਦੇ ਸੀ, ਜਦੋਂ ਵੀ ਉਹਨਾਂ ਕੋਲੇ ਆਉਣਾ, ਉਹਨਾਂ ਨੇ ਕਦੇ ਜਵਾਬ ਨਾ ਦੇਣਾ। ਨਗਰ ਦੇ ਬਹੁਤ ਜ਼ਿਆਦਾ ਵਿਕਾਸ ਦੇ ਕੰਮ ਕਰਵਾਏ। ਹੋਰ ਵੀ ਜਿੱਥੇ ਵੀ ਕੋਈ ਗੁਰੂ ਘਰ ਦੀ ਸੇਵਾ ਜਾਂ ਕੋਈ ਪਿੰਡ ਦੀ ਗਲੀਆਂ ਨਾਲੀਆਂ, ਜਿੱਥੇ ਵੀ ਉਹਨਾਂ ਦੀ ਲੋੜ ਪੈਂਦੀ, ਟੂਰਨਾਮੈਂਟ ਵੀ ਉਹਨਾਂ ਉਹ ਕਰਵਾਉਂਦੇ ਰਹੇ ਆ। ਸੋ ਹਰ ਥਾਂ ਸਾਡੇ ਨਾਲ ਜਿਹੜੇ ਖੜਦੇ ਰਹੇ ਆ। ਸੋ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਆ, ਪਰਿਵਾਰ ਵੱਲੋਂ ਜਿਹੜੀ ਵੱਡੀ ਸਹਿਯੋਗ ਰਾਸ਼ੀ ਸਾਨੂੰ ਦਿੱਤੀ ਗਈ ਆ 2.5 ਲੱਖ ਰੁਪਏ ਦੇ ਨੇੜੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਜੀ ਸਰਪੰਚ, ਉਹਨਾਂ ਦੇ ਧਰਮ ਪਤਨੀ ਸਰਪੰਚ ਮਾਤਾ ਜਰਨੈਲ ਕੌਰ, ਮੌਜੂਦਾ ਸਰਪੰਚ ਬੀਬੀ ਪਰਮਜੀਤ ਕੌਰ, ਉਹਨਾਂ ਦੇ ਪਤੀ ਸਰਦਾਰ ਕ੍ਰਿਸ਼ਨ ਸਿੰਘ, ਰਵਿੰਦਰ ਸਿੰਘ ਜੀ ਗੋਰਖਾ, ਅਮਨ ਮਿਆਣਾ ਬੱਧਨੀ ਕਲਾਂ, ਚੂੜ ਸਿੰਘ ਜੀ, ਹਰਦੀਪ ਸਿੰਘ ਜੀ ਰਮਣਾ ਮੈਂਬਰ, ਕ੍ਰਿਸ਼ਨ ਸਿੰਘ ਮੈਂਬਰ, ਹਰਪ੍ਰੀਤ ਸਿੰਘ ਖਹਿਰਾ, ਗੋਰਾ Rauke, ਜਗਸੀਰ ਸਿੰਘ ਭਾਊ, ਡਾਕਟਰ ਪੱਪੂ ਜੀ ਬੱਧਨੀ ਕਲਾਂ, ਬਿੱਲੂ ਸਿੰਘ ਜੀ ਪੰਚ, ਅਜਮੇਰ ਸਿੰਘ ਪੰਚ, ਪਰਮਜੀਤ ਸਿੰਘ, ਗੁਰਚਰਨ ਸਿੰਘ ਜੀ ਪੰਚ, ਜਸਵਿੰਦਰ ਸਿੰਘ ਜੀ ਪੰਚ, ਜਸਵਿੰਦਰ ਸਿੰਘ ਜੀ ਕਾਕਾ ਮਾਸਟਰ, ਪਰਮੀਤ ਸਿੰਘ ਨੰਬਰਦਾਰ, ਰਾਮ ਸ਼ਰਨ, ਜੱਗਾ ਵੀਰ, ਪਰਮਜੀਤ ਕੌਰ ਆਦਿ ਹਾਜ਼ਰ ਸਨ। ਸਮੁੱਚੇ ਪਰਿਵਾਰ ਵੱਲੋਂ, ਮਾਤਾ ਜਰਨੈਲ ਕੌਰ ਵੱਲੋਂ ਔਰ ਉਹਨਾਂ ਦੇ ਸੁਪੁੱਤਰ ਬਾਈ ਬਲਜੀਤ ਸਿੰਘ ਜੀ ਬੀਤਾ ਤੇ ਸਾਡਾ ਸ਼ਮਿੰਦਰ ਵੀਰ ਕਿੰਗਪਾਲ ਸਿੰਘ, ਸਮੁੱਚੇ ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, ਨਗਰ ਪੰਚਾਇਤ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕੀਤਾ ਗਿਆ। ਡੇਲੀ Rauke ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, Rauke ਕਲਾਂ, ਮੋਗਾ।